ਥਾਣੇ ਦਾ ਹੈਗਾ। ਜਿਵੇਂ ਆਪਾਂ ਜਾਣਦੇ ਹਾਂ ਵੀ ਪਿਛਲੇ ਦਿਨੀ ਅ, ਯੁੱਧ ਨਸ਼ਾ ਵਿਰੁੱਧ ਦੇ ਤਹਿਤ ਹੀ ਕਾਰਵਾਈ ਕਰਦੇ ਹੋਏ ਅ, ਸਾਨੂੰ ਇੱਕ ਕਾਮਯਾਬੀ ਮਿਲੀ ਸੀ, ਜਦੋਂ ਅਸੀਂ ਕਮਰਸ਼ੀਅਲ ਕੁਆਂਟੀਟੀ ਦੋ ਸੌ ਪਚਵੰਜਾ ਗ੍ਰਾਮ ਹੈਰੋਇਨ ਅ, ਬਰਾਮਦ ਕੀਤੀ ਸੀਗੀ। ਅ, ਉਹਦੇ ਵਿੱਚ ਅਸੀਂ ਇੱਕ ਬੰਦਾ ਬਿਕਰਮਜੀਤ ਨੂੰ ਅਰੈਸਟ ਕੀਤਾ ਅ, ਤੇ ਉਹਦੀ ਬੈਕਵਰਡ ਲਿੰਕ 'ਚ ਚੱਲਦੇ ਹੋਏ ਅਸੀਂ ਦੋ ਬੰਦੇ ਹੋਰ ਅ, ਜਿਹੜੇ ਹੈਗੇ ਨੇ ਤੇ ਹੈ ਤੇ ਇਹਦੇ ਵਿੱਚ ਅ, ਇੱਕ ਹੈਗਾ ਜੀ ਬਲਜਿੰਦਰ ਬੱਲੀ ਤੇ ਦੂਜਾ ਹੈਗਾ ਜਸਵਿੰਦਰ। ਬਲਜਿੰਦਰ ਹੈਗਾ ਜੈਤੋ ਜ਼ਿਲ੍ਹਾ ਫਰੀਦਕੋਟ ਦਾ ਰਹਿਣ ਵਾਲਾ ਤੇ ਜਸਵਿੰਦਰ ਹੈ ਝਿੰਜਰ ਕਲਾਂ ਜ਼ਿਲ੍ਹਾ ਹੁਸ਼ਿਆਰਪੁਰ ਦਾ ਰਹਿਣ ਵਾਲਾ। ਇਹ ਤਿੰਨੋਂ ਹੀ ਆਰਮੀ 'ਚ ਸਰਵਿੰਗ ਮੁਲਾਜ਼ਮ ਸੀਗੇ ਤੇ ਅਸੀਂ ਇਹਨਾਂ ਦੀ ਗ੍ਰਿਫਤਾਰੀ ਜਿਹੜੀ ਹੈਗੀ ਹੈ ਅ, ਉਹ ਆਪਣਾ ਸੰਤਾਲੀ ਨੰਬਰ ਮੁਕੱਦਮਾ ਥਾਣਾ ਜੋਧਾ ਇੱਕੀ ਪਚਾਸੀ ਬਾਈ ਇਕਾਹਠ ਇੱਕੀ ਪਚਾਸੀ ਇਕਾਹਠ ਪਚਾਸੀ ਇੱਕੀ ਪੱਚੀ ਇਕਾਹਠ ਪਚਾਸੀ ਐਨਡੀਪੀਐਸ ਐਕਟ 'ਚ ਇਹਦੀ ਅ, ਗ੍ਰਿਫਤਾਰੀ ਪਾਈ ਹੈ।
ਸਰ, ਇਹ ਸ਼੍ਰੀਨਗਰ 'ਚ ਹੀ ਪੋਸਟਡ ਸੀ?
ਉਹ ਜੋ ਇਹ ਖੇਪ ਆਈ ਸੀਗੀ ਜੀ, ਇਹ ਬਿਲਕੁਲ ਸਰਚ ਦੇ ਦੌਰਾਨ ਇਹਨਾਂ ਨੂੰ ਮਿਲੀ ਸੀ। ਜੋ ਇਹਨਾਂ ਨੇ ਇਹਨਾਂ ਦਾ ਮਨ ਚੇਂਜ ਹੋਇਆ ਕਿ ਆਪਾਂ ਇਹਨੂੰ ਸਮਗਲ ਕਰੀਏ ਤੇ ਇਹਦੇ ਵਿੱਚੋਂ ਈਜ਼ੀ ਮਨੀ ਜਿਹਨੂੰ ਆਪਾਂ ਕਹਿੰਦੇ ਆ ਉਹ ਕਮਾਉਣ ਲਈ ਇਹਨਾਂ ਨੇ ਇਹ ਇਹਨੂੰ ਅ, ਉੱਥੇ ਛੁਪਾ ਲਿਆ ਸੀਗਾ। ਤੇ ਮੁੜ ਕੇ ਫਿਰ ਜਦੋਂ ਇਹਨਾਂ ਦਾ ਤਾਲਮੇਲ ਹੋਇਆ ਅ, ਬਿਕਰਮਜੀਤ ਨਾਲ, ਜਿਹੜਾ ਕਿ ਸੱਤ ਮਹੀਨੇ ਪਹਿਲਾਂ ਹੀ ਉੱਥੇ ਪੋਸਟ ਹੋਇਆ ਸੀ, ਸੋ ਅ, ਇਹਨਾਂ ਦਾ ਆਪਸ 'ਚ ਤਿੰਨਾਂ ਦਾ ਤਾਲਮੇਲ ਹੋ ਕੇ ਇਹਨਾਂ ਨੇ ਕੋਸ਼ਿਸ਼ ਕੀਤੀ ਵੀ ਆਪਾਂ ਇਹਨੂੰ ਪੰਜਾਬ ਦੇ ਵਿੱਚ ਅ, ਵੇਚ ਦਈਏ। ਸੋ ਉਸੇ ਲੜੀ ਦੇ ਵਿੱਚ ਸਾਡੇ ਕੋਲ ਇਨਫੋਰਮੇਸ਼ਨ ਆਈ, ਅਸੀਂ ਇਹ ਬੰਦੇ ਅਰੈਸਟ ਕੀਤਾ ਬਿਕਰਮਜੀਤ, ਤੇ ਉਹਦੀ ਲੜੀ ਦੇ ਵਿੱਚ ਹੀ ਅੱਗੇ ਦੋ ਗ੍ਰਿਫਤਾਰੀਆਂ ਜਿਹੜੀਆਂ ਹੋਰ ਹੋਈਆਂ।
ਪਹਿਲਾਂ ਵੀ ਇਹਨਾਂ ਨੇ ਕੋਈ ਖੇਪ ਕੀਤੀ ਹੈ ਸੇਲ ਜੀ?
ਨਹੀਂ, ਪਹਿਲਾਂ ਕੋਈ ਨਹੀਂ। ਜੋ ਅ, ਪੁੱਛਗਿੱਛ 'ਚ ਆਇਆ ਜੀ, ਇਹ ਪਹਿਲੀ ਵਾਰੀ ਇਹਨਾਂ ਦਾ ਸੀਗਾ ਤੇ ਅ, ਇਹ ਫਸਟ ਟਾਈਮ ਇੰਸਟੈਂਸ ਸੀਗਾ ਜਦੋਂ ਇਹਨਾਂ ਨੇ ਵੇਚਿਆ।
ਤੇ ਤਿੰਨੋਂ ਹੀ-
ਹਾਂ, ਜਿਹੜੀ ਇਹ ਖੇਪ ਆਈ ਸੀਗੀ ਅ, ਉਹਦੇ ਵਿੱਚੋਂ ਕੁਝ ਸਮਾਨ ਅ, ਗੁਰਦੇਵ ਦੇ ਨੂੰ ਵੀ ਦਿੱਤਾ ਗਿਆ ਸੀਗਾ, ਉਹਨੇ ਵੀ ਅੱਗੇ ਵੇਚਿਆ ਹੈਗਾ, ਉਹਨੂੰ ਅਸੀਂ ਫੜਿਆ। ਹਜੇ ਇਹਦੇ ਵਿੱਚ ਦੋ ਗ੍ਰਿਫਤਾਰੀਆਂ ਹੋਰ ਬਾਕੀ ਹੈ, ਉਹ ਮੈਂ ਤੁਹਾਨੂੰ ਡਿਟੇਲ ਸ਼ੇਅਰ ਨਹੀਂ ਕਰ ਸਕਦਾ।
ਸਰ, ਗੁਰਦੇਵ ਗ੍ਰਿਫਤਾਰ?
ਗੁ- ਗੁਰਦੇਵ ਗ੍ਰਿਫਤਾਰ ਹੈ, ਪਰ ਇਸ ਤੋਂ ਇਲਾਵਾ ਦੋ ਹੋਰ ਹਜੇ ਪੈਂਡਿੰਗ ਹੈ। ਸੋ ਮੈਂ ਇਹ ਦੱਸਣਾ ਚਾਹੁੰਦਾ ਕਿ ਫਾਰਵਰਡ ਤੇ ਬੈਕਵਰਡ ਲਿੰਕ ਜਿਹੜੀ ਆਪਾਂ ਗੱਲ ਕਰਦੇ ਹਾਂ, ਇਸ ਕੇਸ ਦੇ ਵਿੱਚ ਅਸੀਂ ਬੈਕਵਰਡ ਲਿੰਕਸ ਤਾਂ ਗਈ ਗਏ ਜਿਹਦੇ ਵਿੱਚ ਦੋ ਬੰਦੇ ਫੜੇ। ਫਾਰਵਰਡ ਲਿੰਕ ਦੇ ਵਿੱਚ ਗੁਰਦੇਵ ਨੋਮੀਨੇਟ ਹੋ ਕੇ ਅਰੈਸਟ ਹੋਇਆ ਤੇ ਦੋ ਹੋਰ ਫਾਰਵਰਡ ਲਿੰਕਸ ਹਲੇ ਬਾਕੀ ਹੈਗੇ ਨੇ।
ਬਾਕੀ ਨੇ।
ਸੋ ਉਹ ਵੀ ਅਸੀਂ ਜਲਦ ਗ੍ਰਿਫਤਾਰ ਕਰਕੇ ਤੁਹਾਨੂੰ ਉਹਦੇ ਬਾਰੇ ਵੱਖਰੀ ਅਸੀਂ ਜਾਣਕਾਰੀ ਦੇਵਾਂਗੇ।
ਇਹ ਤਿੰਨੋਂ ਜਿਹੜੀਆਂ ਅਰੈਸਟ ਹੋਈਆਂ, ਤਿੰਨੇ ਸ਼੍ਰੀਨਗਰ 'ਚ ਪੋਸਟਡ ਸੀ ਜੀ?
ਹਾਂ, ਇਹ ਤਿੰਨੋਂ ਸ਼੍ਰੀਨਗਰ 'ਚ ਪੋਸਟਡ ਸੀਗੇ। ਜਿਹੜਾ ਗੁਰਦੇਵ ਹੈਗਾ, ਇਹ ਸਾਡਾ ਆਪਣੇ ਜ਼ਿਲ੍ਹਾ ਲੁਧਿਆਣਾ ਦਿਹਾਤੀ ਦਾ ਹੀ ਹੈ। ਇਹ
ਠੀਕ ਹੈ।
ਸਰ, ਕਿਹੜੀ ਯੂਨਿਟ?
ਇਹ ਪ੍ਰਾਈਵੇਟ ਬੰਦਾ ਹੈ, ਇਹ ਇਹਦਾ ਕੋਈ ਸੰਬੰਧ ਨਹੀਂ ਹੈ।
ਸਰ, ਕਿਹੜੀ ਯੂਨਿਟ ਨਾਲ ਸੰਬੰਧ ਰੱਖਦੇ ਨੇ?
ਦੇਖੋ, ਮੈਂ ਇਹ ਦੱਸਣਾ ਚਾਹਾਂਗਾ ਜੀ, ਆਪਾਂ ਯੂਨਿਟ ਤੋਂ ਜ਼ਿਆਦਾ ਆਪਾਂ ਇਹਨਾਂ ਦੇ ਕ੍ਰਾਈਮ ਜੋ ਕੀਤਾ ਉਸ ਤੇ ਫੋਕਸ ਕਰਨਾ ਚਾਹੀਦਾ। ਸੋ ਉਹ ਮੈਟਰ ਨਹੀਂ ਕਰਦਾ, ਜਿਹੜਾ ਨੇ ਕ੍ਰਾਈਮ ਕੀਤਾ ਉਹ ਜ਼ਿਆਦਾ ਵੱਡਾ ਕੀਤਾ, ਉਹ ਜਿਹੜਾ ਮੈਂ ਤੁਹਾਨੂੰ ਬਰੀਫ ਕੀਤਾ।
ਠੀਕ ਹੈ।